ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਸਮਾਜ ਦੇ ਸੁਧਾਰਕ, ਧਰਮ ਦੇ ਸੰਚਾਲਕ, ਸਿੱਖ ਧਰਮ ਦੀ ਵਿਚਾਰਧਾਰਾ ਨੂੰ ਪੈਦਾ ਕਰਨ ਵਾਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਿਸ਼ਵ ਭਰ ਦੇ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਐਸੇ ਮਹਾਂਪੁਰਖ ਸਨ ਜਿਨ੍ਹਾਂ ਨੇ ਸਭੇ ਸਾਂਝੀਵਾਲ ਸਦਾਇ ਕੋਈ ਨਾ ਦਿਸੇ ਬਾਰਾ ਜੀਓ ਦਿਉਰਾ ਮਸੂਦ ਸੂਈ ਪੂਜੋ ਨਮਾਜ਼ ਹੋਈ ਮਾਨ ਸਭੇ ਇੱਕ ਪੈ ਅਨੇਕੋ ਭਰਮਾਓ ਹੈ। ਸੱਚੇ ਪਾਤਸ਼ਾਹ ਨੇ ਮਾਨਸ ਕੀ ਜਾਤ ਸਭ ਏਕ ਹੀ ਪਿਰਾਨ, ਉਸ ਜਾਤ ਪਾਤ ਦੇ ਧਰਮਾਂ ਨੂੰ ਸ਼ੁੱਧ ਅਮਲਾਂ ਬਾਝੋਂ ਦੋਨੋਂ ਰਹੀ ਦਰਗਾਹ ਅੰਦਰ ਲੈ ਨਟੋਈ। ਤੋਂ ਉਸ ਵੇਲੇ ਹਿੰਦੂ ਮੁਸਲਮਾਨਾਂ ਨੂੰ ਜਿਹੜੇ ਧਰਮ ਦੀ ਜਾਂ ਧਰਮ ਦੇ ਨਿਯਮਾਂ ਦੀ ਪਾਲਣਾ ਨਹੀਂ ਸੀ ਕਰਦੇ, ਉਹਨਾਂ ਨੂੰ ਉਹਨਾਂ ਨੇ ਨਕਾਰਿਆ ਔਰ ਇੱਕ ਨਵਾਂ ਧਰਮ ਸਭੇ ਭਾਈ ਰਾਮ ਬੋਲੇ ਰਾਮਾ ਬੋਲੇ ਰਾਮ ਬਨਾ ਕੋ ਬੋਲੇ ਰੇ। ਇੱਕ ਸਾਰੇ ਸੰਸਾਰ ਦੇ ਲੋਕ ਜਿਹੜੇ ਨੇ, ਕੋਈ ਧਰਮ ਨਹੀਂ, ਚਾਰ ਚਾਰੇ ਧਰਮ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ। ਤੇ ਸੱਚੇ ਪਾਤਸ਼ਾਹ ਨੇ ਇਹ ਜਾਤ ਪਾਤ ਧਰਮ ਦੇ ਨਾਂ ਤੇ ਜੋ ਬਣੇ ਹੋਏ ਲੋਕ ਸਨ, ਉਹਨਾਂ ਸਾਰਿਆਂ ਨੂੰ ਖਤਮ ਕਰਕੇ ਇੱਕ ਵਿਸ਼ਵ ਧਰਮ ਕਿ ਇਨਸਾਨ ਸਾਰੇ ਇੱਕ ਨੇ, ਇਹਨਾਂ 'ਚ ਕੋਈ ਫਰਕ ਨਹੀਂ। ਔਰ ਉਹਨਾਂ ਨੇ ਜਿਸ ਤਰ੍ਹਾਂ ਹੁਣੇ ਜ਼ਿਕਰ ਐਮਪੀ ਸਾਹਿਬ ਕਰ ਰਹੇ ਸਨ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਜ ਉਦਾਈ ਖੇਲੇ ਸਗਲ ਜਗਤ।